ਕੀ ਸੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ ਅੱਜ ਸਾਨੂੰ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਫਾ ਸੈਂਟਰਾਂ ਚ ਤੇ ਪ੍ਰੋਸਟ੍ਰਿਕਸ਼ਨ ਦਾ ਕੰਮ ਚੱਲ ਰਿਹਾ ਉਹ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਆ T3 ਤੇ ਰਸ਼ੀਅਨ ਤੇ ਨੇਚਰ ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾ ਸਾਨੂੰ ਮੰਨ ਲਓ ਮਾਲਕ ਕੋਈ ਪਤਾ ਲੱਗਿਆ ਕਿੰਨੇ ਕ ਸਮੇਂ ਤੋਂ ਇਹ ਜਿਹੜਾ ਜਸ਼ਨਪਰੋਸ਼ੀ ਦਾ ਦਸਪਾਧ ਹੀ ਆ ਰਿਹਾ ਸੀ ਚੱਲ ਰਿਆ ਸੀ ਕਿ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਆਉਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਇਹ ਸਾਰੇ ਬਾਬਾ ਜਾਣਗੇ ਤੇ ਹੋਰ ਜਗ੍ਹਾ ਵੀ ਤੁਸੀਂ ਏਅਰਪੋਰਟ ਸੇ ਚੱਲ ਰਹੇ ਸਵੇਰ ਉੱਥੇ ਵੀ ਤੁਸੀਂ ਰੇਡ ਕਰੋਗੇ ਬਿਲਕੁਲ ਕਰਾਂਗੇ ਜੀ ਬਿਲਕੁਲ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਆਸੀ ਕਰਾਂਗੇ ਜੇ ਸਾਨੂੰ ਪਤਾ ਲੱਗ ਜੇ ਅਸੀਂ ਛੱਡ ਦੇਣੀ ਹੈ ਜੀ ਡਿਸ਼ਨ ਐਸਐਸਪੀ ਸਾਹਿਬ ਸਾਡੇ ਜੀ ਅਫਸਰ ਵਾਲ ਉਹਨਾਂ ਦੇ ਦਿਸਾਂ ਦੇ ਇਸ ਤੇ ਸੀੜ੍ਹ ਮਾਰੀਆ ਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਏਗੀ ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲਿਆਂ ਜੀ ਕਿਨਾਂ ਦੇ ਅਸੀਂ ਪਰਚਾ ਦਰਜ ਕਰਤਾ ਮੋਰ ਲੈਕਟਰਾਂ ਨੂੰ ਕੁਝ ਪਤਾ ਲੱਗਿਆ ਜਿਹੜੀ ਕੰਨੀਆਂ ਇਸ ਦੇ ਵਿੱਚ ਲਿਫਟ ਸੀਗੀਆਂ ਦੋ ਜਬਰਦਸਤੀ ਨਾਲ ਉਹ ਤਾਂ ਇਹ ਕੰਮ ਕਰਾਇਆ ਜਾਣਾ ਚਾਹੀਦਾ ਹੈ ਸੈਂਟੀ ਨਾਲ ਕਿਵੇਂ ਇਹ ਕਈ ਤਰ੍ਹਾਂ ਦੇ ਨੇ ਆਪਣੀ ਲੋੜ ਲਈ ਵੀ ਆਂਦੀਆਂ ਨੇ ਤੇ ਆਪਣੀ ਮਜਬੂਰੀਆਂ ਆਉਂਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ। ਇਹਦੇ ਨਾਮ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਕਰਾਏ ਵਗੈਰਾ ਨਹੀਂ ਕੋਈ ਕੋਈ ਇੱਕ ਹਜੇ ਪੁਛਗਿੱਛ ਚੱਲ ਰਹੀ ਹੈ ਹਜੇ ਇੱਕ ਬੰਦਾ ਫੜਿਆ ਹੈ। ਹਜੇ ਪੁਛਗਿੱਛ ਕਰ ਰਹੀ ਹੈ ਸਰਵਿਸ ਲੈਣ ਆਇਆ ਸੀ। ਹਾਂ ਸਰਵਿਸ ਲੈਣ ਆਇਆ ਸੀ। ਓਨਰ ਨੂੰ ਪਕੜੇ ਗਿਆ ਉਹਨਰ ਨਹੀਂ ਓਨਰ ਸਾਰੇ ਮੌਕੇ ਤੇ ਫਰਾੜ ਹੈ। ਉਹਨਾਂ ਦੀ ਹਜੇ ਤਫ਼ਤੀਸ਼ ਚੱਲ ਰਹੀ ਹੈ। ਉਹਨਾਂ ਨੂੰ ਕੋਈ ਪਤਾ ਲੱਗਾ ਕੌਣ ਓਨਰ ਹੈ ਕੌਣ ਨਹੀਂ। ਉਹਨਾਂ ਨੂੰ ਹੁਣ ਕਰਾਂਗੇ ਜੀ ਇਨਵੈਸਟੀਗੇਸ਼ਨ ਕਰਾਂਗੇ। ਇੱਕ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ ਜਿਹੜੇ ਲੱਗਦਾ ਨਹੀਂ ਜਿਹ ਅਸੀਂ ਉਹਨਾਂ ਅਸੀਂ ਉਹਨਾਂ ਦਾ ਵੀ ਵਿਚ ਨਾਮ ਨਾਮਿਨੇਟ ਕੀਤਾ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨੋਮਿਨੇਟ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ ਨਹੀਂ ਸਾਡੇ ਕੋਲ ਜੇ ਕੋਈ ਨਹੀਂ ਕੋਈ ਵੈਰੀਫਿਕੇਸ਼ਨ ਨਹੀਂ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਰਾਂਗੇ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾਸ ਸੈਂਟਰ ਨੂੰ ਕਿਰਾਏ ਤੇ ਦੇ ਦੇ ਕੇ ਚਲਾਣ ਦੀ ਜ਼ਾਬਤ ਦੇ ਦਿੰਦੇ ਉਹਨਾਂ ਲਈ ਕੀ ਹੁਣ ਅਸੀਂ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਵੀ ਉਹਨਾਂ ਦੀ ਰਜ਼ਮੰਦੀ ਨਾਲ ਚੱਲ ਰਿਹਾ ਹੈ ਇਹ ਚੀਜ਼ ਆਹੀ ਨੇ ਆਹੀ